ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਅੱਜ ਦੋਸਤੋ ਤੁਹਾਨੂੰ ਆਪਾਂ ਟੇਢੇ ਕੱਟ ਦੇ ਵਿੱਚ ਜਿਹੜੀ ਬੂਰੀ ਨੀਲੀ ਰਾਵੀ ਦੀ ਕੱਟੀ ਦਿਖਾਉਣੀ ਆ। ਕੱਟੀ ਦੀ ਏਜ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ ਇੱਕ ਸਾਲ ਆ। ਚਾਰੇ ਪੈਰ ਵਾਈਟ ਆ ਦੋਸਤੋ, ਮਗਰ ਸੂਪ ਉੱਪਰ ਵੀ ਨਿਸ਼ਾਨ ਆ, ਤੁਸੀਂ ਦੇਖ ਸਕਦੇ ਆ। ਆ ਜਿਹੜਾ ਇਹਦੇ ਸੂਪ ਉੱਪਰ ਨਿਸ਼ਾਨ ਆ। ਥਣ ਜਿਹੜੇ ਆ ਦੋਸਤੋ ਚਾਰੇ ਬਿਲਕੁਲ ਵਿੱਥੀ ਦੇ ਥਣ ਲੱਗੇ ਆ, ਦੇਖੋ। ਉਵੇਂ ਹੀ ਅਡਰ ਦੇ ਵਿੱਚ ਜਿਹੜਾ ਚੰਨ ਬਣਦਾ ਥੱਲੇ ਦੇਖ ਸਕਦੇ ਆ। ਤੇ ਕਈ ਵੀਰ ਥੱਲੇ ਧੁੰਨ ਵੀ ਵਾਈਟ ਮੰਗਦੇ ਆ, ਤੇ ਆ ਦੋਸਤੋ ਥੱਲੇ ਉਹਦੇ ਧੁੰਨ ਉੱਪਰ ਵੀ ਪੂਰਾ ਵਾਈਟ ਨਿਸ਼ਾਨ ਹੈਗਾ ਵਾ। ਸੋ ਤੁਸੀਂ ਦੇਖ ਸਕਦੇ ਆ, ਆਹ ਇਹਦੇ ਥਣ ਆ, ਆਹ ਥੱਲੇ ਧੁੰਨ ਉੱਪਰ ਵਾਈਟ ਨਿਸ਼ਾਨ। ਤੇ ਬਾਕੀ ਦੋਸਤੋ ਪੂਰੀ ਬਰੀਕ ਚਮੜੀ ਦੀ ਕੱਟੀ ਆ ਇਹ। ਆ ਦੇਖ ਸਕਦੇ ਪੂਛ ਚ ਭੋਰਾ ਜਿੰਨੀ ਹੱਡੀ ਨਹੀਂ, ਜੇ ਹੱਡੀ ਹੁੰਦੀ ਤਾਂ ਦੋਸਤੋ ਪਸ਼ੂ ਬੁੜਕ ਕੇ ਖੁਰਲੀ 'ਚ ਵੱਜਦਾ। ਬਾਕੀ ਪਲੀ ਹੋਈ ਕੱਟੀ ਆ ਦੁੱਧ ਤੇ, ਤੇ ਹਾਈਟ ਲੈਂਥ ਦੀ ਜਿਹੜੀ ਇਹਦੀ ਮਾਂ ਵਾ ਦੋਸਤੋ, ਉਹ ਵੀ ਬਹੁਤ ਵੱਡੀ ਹਾਈਟ ਲੈਂਥ ਦੀ ਮੰਨ ਲਓ ਸੀਗੀ। ਤਾਂ ਇਹਨੇ ਵੀ ਦੋਸਤੋ ਹਾਈਟ ਕਾਫੀ ਲੰਮੀ ਵੱਡੀ ਮੱਝ ਬਣਨਾ, ਕਿਉਂਕਿ ਇਹਦੀ ਹੁਣੇ ਬੋਡੀ ਸਟਰਕਚਰ ਦੱਸਣ ਡਿਆ ਕਿ ਇਹ ਤਕੜੇ ਪੱਲੇ ਦੀ ਝੋਟੀ ਬਣੂਗੀ। ਚਾਰੂ ਇੰਨੀ ਕੁ ਜ਼ਿਆਦੀ ਆ ਦੋਸਤੋ ਕਿ ਜਿੱਥੋਂ ਤੱਕ ਜਿਵੇਂ ਆ ਨਾਲ ਕੱਟੀ ਖੜੀ ਆ, ਇਹ ਨਾਗ ਦੀ ਆ ਦੋਸਤੋ, ਤੇ ਜਿੱਥੋਂ ਤੱਕ ਇਹਨਾਂ ਦਾ ਮੂੰਹ ਜਾਂਦਾ ਕਰਮ ਵਾਲੀਆਂ ਦਾ, ਉੱਥੋਂ ਤੱਕ ਪੱਠਾ ਨਹੀਂ ਛੱਡਦੀਆਂ। ਇੰਨੇ ਕੁ ਜਿਹੜਾ ਪਸ਼ੂ ਚਾਰੂ ਹੁੰਦਾ ਦੋਸਤੋ, ਉਹੀ ਚੰਗਾ ਪਸ਼ੂ ਧਨ ਹੁੰਦਾ, ਚੰਗਾ ਦੁੱਧ ਦਿੰਦਾ, ਕਿਉਂਕਿ ਜਦੋਂ ਪਸ਼ੂ ਰੱਜ ਕੇ ਖਾਊਗਾ ਤੇ ਫੇਰ ਹੀ ਰੱਜ ਕੇ ਬਾਲਟੀ ਭਰਦਾ। ਬਾਕੀ ਪਿੱਠ ਪੁੜੇ ਦੀ ਪੂਰੀ ਚੌੜੀ ਆ, ਸਿੰਗਲ ਹੱਡੀ ਆ ਗਈ ਆ, ਦੇਖ ਸਕਦੇ ਤੁਸੀਂ। ਬਿਲਕੁਲ ਪਤਲਾ ਪਿੰਡਾ ਦੇਖੋ, ਪਿੰਡਾ ਖਿੱਚੇ ਤੋਂ ਪਸ਼ੂ ਜਿਵੇਂ ਐ ਨੀਵਾਂ ਹੋਵੇ, ਪੀੜ ਮੰਨੇ ਤਾਂ ਸਮਝ ਲਓ ਉਹ ਪਤਲੇ ਪਿੰਡੇ ਦਾ ਵਾ ਦੋਸਤੋ। ਬਾਕੀ ਤੁਹਾਨੂੰ ਇਹਦਾ ਫੇਸ ਦਿਖਾ ਦਿੰਨੇ ਆ ਦੋਸਤੋ। ਟੇਢਾ ਕੱਟ ਆਉਂਦਾ, ਇੱਧਰ ਦੇਖੋ, ਅੱਖ ਬਿਲਕੁਲ ਨੀਲੀ ਰਾਵੀ ਵਾਲੀ, ਫੇਸ ਦੀ ਤੁਸੀਂ ਇਹਦੀ ਬਿਊਟੀ ਚੈੱਕ ਕਰ ਲਓ, ਜ਼ੁਬਾਨ ਗੁਲਾਬੀ ਆ ਦੋਸਤੋ, ਕਿਉਂਕਿ ਆਪਣੇ ਫਾਰਮ ਤੇ ਜਿੰਨੇ ਵੀ ਨਗ ਆਉਣਗੇ ਆਪਾਂ ਬਰੀਡ ਤੇ ਬਿਊਟੀ ਤੇ ਕੰਮ ਕਰਦੇ ਆ, ਤੇ ਦੋਨੋਂ ਹੀ ਚੀਜ਼ਾਂ ਨੂੰ ਆਪਾਂ ਧਿਆਨ 'ਚ ਰੱਖ ਕੇ ਚੀਜ਼ ਖਰੀਦੀ ਦੀ ਆ। ਬਾਕੀ ਤੁਸੀਂ ਸਿਆਣੇ ਆ, ਆਪਣੀ ਨਿਰਖ ਪਰਖ ਕਰਕੇ ਖਰੀਦਣੀ ਆ। ਬਾਕੀ ਪਲੇ ਹੋਏ ਬੱਚੇ ਆ, ਕੋਈ ਇਹ ਨਹੀਂ ਵੀ ਧੱਕਾ ਮਾਰਿਆ ਡਿੱਗ ਪੈਣਗੇ, ਲਿੱਸੇ ਫਿੱਕੇ ਨਹੀਂਗੇ। ਤੇ ਬਾਕੀ ਜਿੱਦਾਂ ਦੇ ਤੁਸੀਂ ਇਹਨੂੰ ਤਿਆਰ ਕਰਨਾ ਚਾਹੋ, ਇਹਨਾਂ ਨੂੰ ਨਗਾਂ ਨੂੰ ਤਿਆਰ ਕਰ ਸਕਦੇ ਆ ਦੋਸਤੋ। ਪੂਰੀ ਹਾਈਟ ਦੀ, ਵੱਡੀ ਹਾਈਟ ਦੀ ਮੱਝ ਬਣਨ ਵਾਲੀ ਆ। ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਜੇ ਕੋਈ ਵੀ ਨਿਸ਼ਾਨੀ ਮੰਗਦਾ ਸੀ ਵੀ ਤੂੰ ਸੂ ਉੱਪਰ ਨਿਸ਼ਾਨ, ਧੁੰਨ ਉੱਪਰ ਨਿਸ਼ਾਨ, ਨਿਸ਼ਾਨੀਆਂ ਸਾਰੀਆਂ ਪੂਰੀਆਂ। ਤੇ ਅੱਖ ਬਿਲਕੁਲ ਨੀਲੀ ਰਾਵੀ ਵਾਲੀ। ਤੇ ਉਹ ਤੁਹਾਨੂੰ ਇੱਕ ਵਾਰ ਫੇਰ ਇਹਦਾ ਫੇਸ ਦਿਖਾ ਦਿੰਨੇ ਆਪਾਂ। ਸੋ ਆ ਫੇਸ ਇਹਦਾ ਚੈੱਕ ਕਰ ਲਿਓ, ਟੇਢਾ ਕੱਟ ਤੇ ਮਣਕਣੀ ਅੱਖ ਦੋਸਤੋ, ਕਿਸਮਤ ਨਾਲ ਹੀ ਮਿਲਦਾ ਇਹ, ਖਾਸ ਕਰਕੇ ਬੂਰਾ ਡੰਗਰ। ਸੋ ਧੌਣ ਧਾਨ ਦੀ ਲੰਬਾਈ ਕਰ ਲਿਓ ਚੈੱਕ, ਫੇਸ ਦੀ ਬਿਊਟੀ। ਸੋ ਕਿੱਦਾਂ ਲੱਗੀ ਜਰੂਰ ਦੱਸਿਓ। ਧੰਨਵਾਦ।